ਕਿ ਭਾਈ ਤਾਰੂ ਸਿੰਘ ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੂਹਲਾਂ ਦੇ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ, ਭਾਈ ਤਾਰੂ ਸਿੰਘ ਦਾ ਜਿਹੜਾ ਪਿਤਾ ਦਾ ਸਿਰ ਦਾ ਸਾਇਆ ਸੀ ਜਿਹੜਾ, ਉਹ ਬਚਪਨ ਦੇ ਵਿੱਚ ਹੀ ਉੱਠ ਜਾਂਦਾ ਹੈ। ਕੁਝ ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਹੈ ਕਿ ਭਾਈ ਜੋਧ ਸਿੰਘ ਦੀ ਸ਼ਹੀਦੀ ਜਿਹੜੀ ਆ ਮੁਕਤਸਰ ਸਾਹਿਬ ਦੇ ਵਿੱਚ ਹੁੰਦੀ ਆ। ਮਾਂ ਨੇ ਆਪਣੇ ਬੱਚਿਆਂ ਨੂੰ ਪਾਲਿਆ, ਬੜੇ ਲਾਡ ਦੇ ਨਾਲ ਪਾਲਿਆ, ਰੋਜ਼ ਗੁਰਬਾਣੀ ਦੇ ਨਾਲ ਜੋੜਦੀ ਆ, ਕਿਉਂਕਿ ਜੇ 85% ਅਸਰ ਮਾਂ ਦਾ ਬੱਚੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ। ਇਹ ਮੈਂ ਗੱਲ ਪਹਿਲਾਂ ਵੀ ਸਟੇਜ ਦੇ ਉੱਤੇ ਕੀਤੀ ਸੀ, ਪਰ ਕਿਸੇ ਬੀਬੀ ਨੇ ਮੈਨੂੰ ਕਿਹਾ ਸੀ ਕਿ ਇਕੱਲਾ ਜਿਹੜਾ ਮਾਵਾਂ ਦਾ ਨਹੀਂ ਹੁੰਦਾਗਾ, ਪਿਓ ਦਾ ਵੀ ਅਸਰ ਹੋਣਾ ਚਾਹੀਦਾਗਾ। ਪਰ ਮੈਂ ਉਸ ਬੀਬੀ ਦੀ ਗੱਲ ਦੇ ਨਾਲ ਬਹੁਤ ਸਹਿਮਤ ਹਾਂ। ਪਰ ਜਦੋਂ ਪਿਤਾ ਵਿਦੇਸ਼ ਦੀ ਧਰਤੀ ਤੇ ਚਲਾ ਜਾਂਦਾ, ਉਦੋਂ ਕਿਉਂਕਿ ਬੱਚਾ ਜਿਹੜਾ ਮਾਂ ਦੇ ਕੋਲ ਰਹਿੰਦਾ। ਕੁਝ ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਕਿ 85% ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ ਆ। ਕਿਉਂਕਿ ਮੈਂ ਕਈ ਵਾਰਾਂ ਬੇਨਤੀ ਕਰਦਾ ਹੁੰਨਾ ਕਿ ਜੇ ਮਾਂ ਇੱਕ ਸਾਲ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਆਪਣੇ ਬੱਚੇ ਨੂੰ ਗੁਰਬਾਣੀ ਦੀ ਇੱਕ ਪੰਕਤੀ ਸਿਖਾਵੇ ਤੇ ਸਾਲ ਦੇ ਵਿੱਚ ਉਹ ਕਿੰਨੀ ਗੁਰਬਾਣੀ ਕੰਠ ਕਰਵਾ ਸਕਦੀ ਆ, ਜਪਜੀ ਸਾਹਿਬ ਸਾਰਾ ਕੰਠ ਕਰਵਾ ਸਕਦੀ। ਜੇ ਮਾਂ ਦੇ ਵਿੱਚ ਚਾਅ ਹੋਵੇ, ਜੇ ਮਾਂ ਆਪ ਗੁਰੂ ਦੇ ਨਾਲ ਜੁੜੀ ਹੋਵੇ, ਫਿਰ ਬੱਚੇ ਨੂੰ ਸਿਖਾ ਸਕਦੀ। ਜੇ ਮਾਂ ਆਪ ਸਾਰੀ ਦਿਹਾੜੀ ਫੋਨ ਦੇ ਉੱਤੇ ਰੀਲਾਂ ਵੇਖਦੀ ਰਹਿੰਦੀ ਆ, ਉਹ ਬੱਚੇ ਨੂੰ ਗੁਰਬਾਣੀ ਨਹੀਂ ਸਿਖਾ ਸਕਦੀ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿਉਂਕਿ ਅੱਜ ਕੱਲ੍ਹ ਇਹ ਹਾਲਾਤ ਹੋ ਗਏ ਨੇ। ਤੇ ਭਾਈ ਤਾਰੂ ਸਿੰਘ ਦੀ ਮਾਤਾ ਜਿਹੜੀ ਆ, ਉਹਨਾਂ ਨੂੰ ਰੋਜ਼ਾਨਾ ਜਿਹੜਾ ਗੁਰਬਾਣੀ ਦੇ ਨਾਲ ਜੋੜ ਕੇ ਰੱਖਦੀ ਆ। ਇਤਿਹਾਸਕਾਰ ਲਿਖਦੇ ਹਨ ਕਿ ਭਾਈ ਤਾਰੂ ਸਿੰਘ ਦੀ ਇੱਕ ਛੋਟੀ ਭੈਣ ਹੈਗੀ ਸੀ, ਜਿਸ ਦਾ ਇਤਿਹਾਸਕਾਰਾਂ ਨੇ ਬੀਬੀ ਤਾਰੋ ਲਿਖਿਆ ਕਿ ਉਹਨਾਂ ਦਾ ਜਨਮ ਜਿਹੜਾ ਛੋਟੀ ਉਮਰ ਦੇ ਵਿੱਚ ਆ, ਹਜੇ ਛੋਟੀ ਜਿਹੀ ਉਮਰ ਆ। ਤੇ ਭਾਈ ਤਾਰੂ ਸਿੰਘ ਦਾ ਜਨਮ ਜਿਹੜਾ 1726 ਦੇ ਵਿੱਚ ਲਿਖਿਆ ਗਿਆ ਕਿ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਸੀ, ਉਸ ਸਮੇਂ ਉਹਨਾਂ ਦੀ ਉਮਰ ਜਿਹੜੀ 26 ਸਾਲ ਦੀ ਸੀ। ਆਪਾਂ ਰੋਜ਼ਾਨਾ ਜਿਹੜਾ ਅੱਜ ਸ਼ਹੀਦੀ ਦਿਨ ਆ ਤੇ ਆਪਾਂ ਜਿਹੜਾ ਭਾਈ ਤਾਰੂ ਸਿੰਘ ਨੂੰ ਰੋਜ਼ਾਨਾ ਜਿਹੜਾ ਅਰਦਾਸ ਦੇ ਵਿੱਚ ਯਾਦ ਕਰਦੇ ਆ। ਕਿੱਦਾਂ ਕਰਦੇ ਆ? ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੁੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਖੋਪਰੀਆਂ ਲੁਹਾਈਆਂ ਇਹ ਬਹੁਵਚਨ ਸ਼ਬਦ ਆ, ਪਰ ਭਾਵ ਕਿ ਇਤਿਹਾਸਕਾਰ ਲਿਖਦੇ ਹਨ ਕਿ ਹੋ ਸਕਦਾ ਕਿ ਭਾਈ ਤਾਰੂ ਸਿੰਘ ਤੋਂ ਪਹਿਲਾਂ ਹੋਰ ਵੀ ਕਈ ਸਿੱਖਾਂ ਦੀਆਂ ਖੋਪਰੀਆਂ ਲੱਥੀਆਂ ਹੋਣ, ਪਰ ਇੱਥੇ ਆਪਾਂ ਭਾਈ ਤਾਰੂ ਸਿੰਘ ਨੂੰ ਯਾਦ ਕਰਦੇ ਪਏ ਹਾਂ ਕਿ ਭਾਈ ਤਾਰੂ ਸਿੰਘ ਜਿਨ੍ਹਾਂ ਦੀ ਖੋਪਰੀ ਉਤਾਰੀ ਗਈ, ਆਪਣਾ ਜਿਹੜਾ ਸਿੱਖੀ ਸਿਦਕ ਜਿਹੜਾ ਸਵਾਸਾਂ ਦੇ ਨਾਲ ਨਿਭਾਇਆ ਸੀ। ਸ਼ਹੀਦੀ ਹੋਣ ਦਾ ਕਾਰਨ ਕੀ ਸੀ? ਇੱਕ ਦਿਨ ਮਾਂ ਦੇ ਗੋਦ ਦੇ ਵਿੱਚ ਬੈਠੇ ਹੋਏ ਨੇ। ਆਪਾਂ ਆਮ ਦੇਖੀਦਾ, ਪਿੰਡਾਂ ਦੇ ਵਿੱਚ ਦੇਖੀਦਾ, ਇੱਥੇ ਸ਼ਹਿਰਾਂ ਦੇ ਵਿੱਚ ਦੇਖੀਦਾ, ਮਾਂ ਜਿਹੜਾ ਸਿਰ ਦੇ ਵਿੱਚ ਤੇਲ ਲਾਉਂਦੀ ਆ, ਪਰ ਆਮ ਪਿੰਡਾਂ ਦੇ ਵਿੱਚ ਦੇਖੀਦਾ ਮਾਂ ਜਿਹੜਾ ਆਪਣੇ ਬੱਚੇ ਦੇ ਸਿਰ ਦੇ ਉੱਤੇ ਮੱਖਣ ਲਾਉਂਦੀ ਆ, ਘਿਓ ਲਾਉਂਦੀ ਆ, ਨਾਲ ਨਾਲ ਆਪਣੇ ਪੁੱਤਰ ਭਾਈ ਤਾਰੂ ਸਿੰਘ ਦੀ ਸਿਰ ਦੇ ਵਿੱਚ ਮਾਲਿਸ਼ ਕਰਦੀ ਪਈ ਆ ਤੇ ਭਾਈ ਤਾਰੂ ਸਿੰਘ ਨੂੰ ਸਮਝਾ ਰਹੀ ਆ ਕਿ ਪੁੱਤਰ, ਮੈਂ ਮੱਖਣ ਲਾ ਲਾ ਕੇ ਤੇਰੇ ਕੇਸ ਪਾਲੇ ਨੇ, ਦੇਖੀਂ ਕਿਤੇ ਇਹਨਾਂ ਨੂੰ ਕਟਵਾ ਨਾ ਦਵੀਂ, ਦੇਖੀਂ ਕਿਤੇ ਇਹਨਾਂ ਨੂੰ ਬਰਬਾਦ ਨਾ ਕਰ ਦਵੀਂ। ਪਰ ਅੱਜ ਮਾਂ ਕਹਿੰਦੀ ਆ ਕਿ ਮੇਰੇ ਕੋਲ ਸਿਰ ਦੇ ਵਿੱਚ ਜੂੜਾ ਨਹੀਂ ਹੁੰਦਾ, ਮੇਰੇ ਕੋਲ ਬੱਚੇ ਦੀ ਦਸਤਾਰ ਨਹੀਂ ਬੰਨ੍ਹੀ ਜਾਂਦੀ, ਮੇਰੇ ਕੋਲ ਸਿਆਪਾ ਖਾਨਾ ਨਹੀਂ ਹੁੰਦਾ, 10 ਰੁਪਏ ਦਿੰਦੀ, ਜਾ ਨਾਈ ਦੇ ਕੋਲ ਜਾ, ਜਾ ਕੇ ਕੇਸ ਕਟਵਾ ਦੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਮੈਂ ਇਹ ਅੱਖੀਂ ਘਟਨਾਵਾਂ ਆਪਣੇ ਅੱਖੀਂ ਦੇਖੀਆਂ ਨੇ। ਲੁਧਿਆਣੇ ਦੇ ਵਿੱਚ ਇੱਕ ਪਰਿਵਾਰ ਸੀ, ਉਸਨੇ ਆਪਣੇ ਬੱਚੇ ਦੇ ਕੇਸ ਕਟਵਾ ਤੇ ਸੀ। ਕੀ ਕਾਰਨ ਕੀ ਸੀ? ਕਿ ਮੇਰੇ ਕੋਲ ਇਹ ਸਿਆਪਾ ਖਾਨਾ ਨਹੀਂ ਹੁੰਦਾ ਗਾ। ਇਹ ਸਾਡੇ ਕੋਲ ਹਾਲਾਤ ਬਣ ਗਏ ਨੇ, ਅੱਜ ਸਾਡੇ ਕੋਲ ਕੇਸ ਨਹੀਂ ਸਾਂਭੇ ਜਾਂਦੇ ਪਏ ਨੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕੇਸ ਹੁੰਦੇ ਨੇ ਜਾਨ ਤੋਂ ਪਿਆਰੇ, ਥੋੜਾ ਬੈਠ ਕੇ ਆਪਣਾ ਇਤਿਹਾਸ ਪੜ੍ਹ ਲਾ, ਕੇਸ ਕੱਟਦੇ ਸੀ ਪਿਓ ਦੇ ਮਰਨ ਪਿੱਛੋਂ, ਮੇਰੀ ਕਹੀ ਤੂੰ ਹਰ ਗੱਲ ਜਰ ਲਾ, ਗੁਰਪ੍ਰੀਤ ਸਿੰਘਾ ਕੇਸ ਰੱਖ ਕੇ ਸਿਰ ਤੇ ਦਸਤਾਰ ਧਰ ਲੈ। ਪਰ ਅੱਜ ਸਾਨੂੰ ਕੇਸ ਬੜੇ ਜ਼ਰੂਰੀ ਸੀ, ਪਰ ਅੱਜ ਅਸੀਂ ਕੇਸਾਂ ਤੋਂ ਬੇਮੁਖ ਹੋ ਗਏ ਹਾਂ, ਗੁਰਬਾਣੀ ਤੋਂ ਬੇਮੁਖ ਹੋ ਗਏ ਹਾਂ, ਗੁਰ ਇਤਿਹਾਸ ਤੋਂ ਬੇਮੁਖ ਹੋ ਗਏ ਹਾਂ। ਕਾਰਨ ਸਾਡਾ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲ ਗਿਆ ਦੋਖ। ਕਾਰਨ ਸਾਡਾ ਇਹ ਆ, ਅੱਜ ਅਸੀਂ ਗੁਰਬਾਣੀ ਦੇ ਨਾਲ ਕਿਉਂ ਟੁੱਟ ਗਏ ਆ, ਗੁਰ ਇਤਿਹਾਸ ਦੇ ਨਾਲ ਕਿਉਂ ਟੁੱਟ ਗਏ ਆ? ਸਭ ਤੋਂ ਵੱਡੀ ਬਿਮਾਰੀ ਜਿਹੜੀ ਆ, ਅਸੀਂ ਅੱਜ ਮੋਟਰਸਾਈਕਲਾਂ ਦੇ ਉੱਤੇ ਗੇੜੀਆਂ ਲਾਉਂਦੇ ਫਿਰਦੇ ਆ, ਥਾਂ ਥਾਂ ਤੇ ਭਟਕਦੇ ਫਿਰਦੇ ਆ। ਸਾਡੇ ਕੋਲ ਅੱਜ ਬੈਠਣ ਦਾ ਸਮਾਂ ਨਹੀਂ ਹੈਗਾ, ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਗਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਗਾ। ਹੋਰ ਕੋਈ ਕੁਕਰਮ ਕਰਨਾ ਹੋਵੇ, ਕੰਜਰਪੁਣਾ ਕਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲਾ ਸਮਾਂ। ਬੁਰੇ ਕਾਮ ਕੋ ਉੱਠ ਖਲੋਆ, ਨਾਨਕੀ ਵੇਲਾ ਪੈ ਪੈ ਸੋਆ। ਅਸੀਂ ਬੁਰੇ ਕੰਮ ਤੇ ਭੱਜ ਭੱਜ ਕੇ ਕਰਦੇ ਹਾਂ, ਪਰ ਜਿਹੜਾ ਅਸਲੀ ਕੰਮ ਆ ਗੁਰਬਾਣੀ ਦੇ ਨਾਲ ਜੁੜਨਾ। ਤੇ ਗੁਰੂ ਸਾਹਿਬ ਤੋਂ ਪੁੱਛਿਆ ਕਿ ਮਨੁੱਖ ਦਾ ਅਸਲੀ ਕਰਮ ਕੀ ਆ, ਤੇ ਸਾਹਿਬ ਨੇ ਕਹਿ ਦਿੱਤਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਕਿ ਸਤ ਸੰਗਤ ਵਿੱਚ ਆਉਣਾ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਨਾ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਨਾ। ਪਰ ਅੱਜ ਦਾ ਮਨੁੱਖ ਕੀ ਕਰਦਾ ਪਿਆ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਕੌਡੀ ਬਦਲੇ ਜਾਏ। ਭਾਵ ਕਿ ਅਸੀਂ ਆਪਣਾ ਜਨਮ ਜਿਹੜਾ ਕੌਡੀਆਂ ਦੇ ਭਾਅ ਗਵਾ ਰਹੇ ਹਾਂ। ਇੱਧਰ ਭਾਈ ਤਾਰੂ ਸਿੰਘ ਦੀ ਮਾਂ ਜਿਹੜਾ ਸਮਝਾ ਰਹੀ ਆ ਕਿ ਪੁੱਤਰ, ਜਿਸ ਦੇ ਕੇਸ ਸਹੀ ਰਹਿਣ, ਜਿਸ ਦੇ ਕੇਸ ਸਲਾਮਤ ਰਹਿਣ, ਜਿਸ ਦਾ ਕੇਸਗੜ੍ਹ ਸਲਾਮਤ ਰਵੇ, ਉਹਦਾ ਆਨੰਦਪੁਰ ਕਦੇ ਨਹੀਂ ਉੱਜੜਦਾ। ਇਹਦੇ ਵਿੱਚ ਗੱਲ ਦੇ ਵਿੱਚ ਬਹੁਤ ਵੱਡੀ ਫਿਲਾਸਫੀ ਆ, ਗੱਲ ਸਮਝਣ ਵਾਲੀ ਆ ਕਿ ਮਾਂ ਸਮਝਾ ਰਹੀ ਆ ਕਿ ਪੁੱਤਰ, ਜੇ ਕੇਸ ਕਟਵਾ ਦਿੱਤੇ ਉਸ ਮਨੁੱਖ ਦਾ ਜਿਹੜਾ ਆਨੰਦਪੁਰ ਉੱਜੜ ਜਾਂਦਾ ਹੈ, ਭਾਵ ਕਿ ਉਹਦੇ ਤੋਂ ਗੁਰੂ ਜਿਹੜਾ ਬੇਮੁਖ ਹੋ ਜਾਂਦਾ ਹੈ। ਮਾਂ ਨੇ ਸਮਝਾਇਆ ਪੁੱਤਰ ਨੂੰ ਤੇ ਪੁੱਤਰ ਜਿਹੜਾ ਸਮਝ ਜਾਂਦਾ ਹੈ। ਕੀ ਗਾਇਆ ਸੀ? ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਅਰਦਾਸਾਂ ਕਰਦੀ ਹੈ ਮਾਂ, ਅਰਦਾਸਾਂ ਕਰਦੀ ਹੈ ਕਿ ਮੇਰੇ ਬੱਚੇ ਦੀ ਜਿਹੜਾ ਸਿੱਖੀ ਸਿਦਕ ਜਿਹੜੀ ਸੁਆਸਾਂ ਦੇ ਨਾਲ ਨਿਭ ਜਾਵੇ। ਸ਼ਹੀਦੀ ਦਾ ਕਾਰਨ ਕੀ ਸੀ ਕਿ ਇੱਕ ਦਿਨ ਭਾਈ ਤਾਰੂ ਸਿੰਘ ਜੰਗਲ ਦੇ ਵਿੱਚ ਜਾ ਰਹੇ ਸਨ, ਆਪਣੇ ਖੇਤਾਂ ਨੂੰ ਜਾ ਰਹੇ ਸਨ। ਜਦੋਂ ਖੇਤਾਂ ਨੂੰ ਜਾ ਰਹੇ ਸਨ, ਕੀ ਦੇਖਿਆ ਕਿ ਕੁਝ ਸਿੰਘ ਦੇਖੇ ਉਹਨਾਂ ਨੇ, ਕਿਉਂਕਿ ਉਸ ਸਮੇਂ ਦਾ ਇਹੋ ਜਿਹੇ ਹਾਲਾਤ ਸਨ, ਸਿੰਘ ਜਿਹੜੇ ਜ਼ਕਰੀਆ ਖਾਨ ਤੋਂ ਲੁਕ ਲੁਕ ਕੇ ਰਹਿ ਰਹੇ ਸਨ। ਕੁਝ ਸਿੰਘ ਜਿਹੜੇ ਆ ਬੀਕਾਨੇਰ ਵੱਲ ਚਲੇ ਗਏ, ਕੁਝ ਸਿੰਘ ਜਿਹੜੇ ਜੰਗਲਾਂ ਦੇ ਵਿੱਚ ਰਹਿ ਰਹੇ ਸਨ, ਜੰਗਲਾਂ ਦੇ ਵਿੱਚ ਰਹਿ ਰਹੇ ਸਨ। ਭਗਤ ਨਿਰੰਜਨੀਏ ਵਰਗੇ ਜਿਹੜੇ ਚੁਗਲਖੋਰ, ਇਹ ਜਾ ਕੇ ਜਿਹੜੇ ਸ਼ਿਕਾਇਤਾਂ ਲਾ ਦਿੰਦੇ ਜ਼ਕਰੀਏ ਖਾਨ ਦੇ ਕੋਲ। ਜ਼ਕਰੀਏ ਖਾਨ ਦੇ ਕੋਲ ਸ਼ਿਕਾਇਤਾਂ ਲਾਉਂਦੇ ਨੇ ਤੇ ਜਿਹੜੇ ਰਹਿੰਦੇ ਖੁੰਦੇ ਸਿੰਘ ਜਿਹੜੇ ਆ ਇਹ ਫੜਾ ਦਿੰਦਾ ਸੀ। ਇਹ ਐਡਾ ਵੱਡਾ ਚੁਗਲਖੋਰ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਆਮ ਦੇਖੀਦਾ ਜਿਹੜਾ ਚੁਗਲਖੋਰ ਜਿਹੜਾ ਘਰ ਨੂੰ ਫੜ ਕੇ ਤਬਾਹ ਕਰਕੇ ਰੱਖ ਦਿੰਦਾ ਹੈ। ਚੁਗਲਬਾਜ਼ ਤੋਂ ਬਚ ਕੇ ਰਹੀਏ, ਚੁਗਲੀ ਲਾਉਂਦਾ ਲਾਉਂਦਾ ਲਾ ਜਾਂਦਾ, ਕਿਉਂਕਿ ਚੁਗਲਖੋਰ ਦੇ ਇੱਕ ਲੱਛਣ ਇਹੋ ਜਿਹੇ ਨੇ, ਇਹਨੇ ਚੁਗਲੀ ਜਿਹੜੀ ਆ ਇਧਰੋਂ ਗੱਲ ਸੁਣੀ ਤੇ ਉਧਰ ਕਰ ਦੇਣੀ, ਇਧਰੋਂ ਗੱਲ ਸੁਣੀ ਤੇ ਉਧਰ ਕਰ ਦੇਣੀ। ਕਿਉਂਕਿ ਅੱਜ ਕੱਲ੍ਹ ਚੁਗਲਖੋਰਾਂ ਦਾ ਹਾਲਾਤ ਜਿਹੜਾ ਇਦਾਂ ਦਾ ਚੱਲ ਗਿਆ। ਇਹ ਜਿਹੜੀ ਸਾਨੂੰ ਜਿਹੜੀ ਛੇਵੀਂ ਬਿਮਾਰੀ ਲੱਗ ਗਈ ਆ, ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿ ਇਹਨਾਂ ਦੇ ਲੱਛਣ ਵੀ ਜਿਹੜੇ ਵੱਖਰੇ ਵੱਖਰੇ ਨੇ। ਤੁਸੀਂ ਚੁਗਲਖੋਰਾਂ ਦੇ ਵਿੱਚ ਬੈਠੋਗੇ, ਤੁਹਾਡੇ ਸਾਹਮਣੇ ਗੱਲ ਹੋਰ ਕਰਨਗੇ, ਜਦੋਂ ਤੁਸੀਂ ਉੱਠ ਗਏ ਤੁਹਾਡੀ ਗੱਲ ਨਾਲ ਹੀ ਸ਼ੁਰੂ ਹੋ ਜਾਵੇਗੀ। ਬੋਲ ਸਤਨਾਮ ਸ੍ਰੀ ਵਾਹਿਗੁਰੂ। ਨਾਲ ਹੀ ਤੁਹਾਡੀ ਗੱਲ ਹੋ ਜਾਵੇਗੀ, ਤੁਹਾਡੀਆਂ ਚੁਗਲੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਇਹ ਹਾਲਾਤ ਬਣ ਗਏ ਨੇ ਸਾਡੇ ਚੁਗਲਖੋਰਾਂ ਦੇ। ਗੁਰੂ ਸਾਹਿਬ ਜੀ ਕਿਤੇ ਸੁਮੱਤ ਬਖਸ਼ਿਸ਼ ਕਰਨ। ਸਾਡਾ ਰਾਜ ਵੀ ਇਸ ਕਾਰਨ ਕਰਕੇ ਗਿਆ ਸੀ, ਇਹਨਾਂ ਚੁਗਲਖੋਰਾਂ ਨੇ ਸਾਡੇ ਰਾਜ ਨੂੰ ਤਬਾਹ ਕਰਕੇ ਰੱਖ ਦਿੱਤਾ, ਸਾਡੇ ਰਾਜ ਨੂੰ ਜਿਹੜਾ ਤਬਾਹ ਕਰਕੇ ਰੱਖ ਦਿੱਤਾ, ਸਾਡੇ ਮਹਾਰਾਜ ਨੂੰ ਇਹਨਾਂ ਚੁਗਲਾਖੋਰਾਂ ਨੇ ਮਰਵਾ ਕੇ ਰੱਖ ਦਿੱਤਾ। ਤੇ ਇਹਨਾਂ ਚੁਗਲਬਾਜ਼ਾਂ ਨੇ ਹੀ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ।
ਇਹ ਚੁਗਲਖੋਰ ਜਿਹੜੇ ਇਦਾਂ ਦੇ ਹੁੰਦੇ ਨੇ, ਇਹਨਾਂ ਦੇ ਲੱਛਣ ਜਿਹੜੇ ਵੱਖਰੇ ਹੁੰਦੇ ਨੇ। ਕਿਸੇ ਸਿਆਣੇ ਦੀ ਕਹਾਵਤ ਸੀ, ਕਹਿੰਦੇ ਖਾਣੇ ਵਾਲੇ दांत ਕੁਝ ਔਰ ਹੋਤੇ ਹੈ, ਦਿਖਾਣੇ ਵਾਲੇ दांत ਕੁਝ ਔਰ ਹੋਤੇ ਹੈ। ਭਾਵ ਕਿ ਖਾਣ ਵਾਲੇ ਜਿਹੜੇ ਦੰਦ ਹੋਰ ਹੁੰਦੇ ਨੇ ਤੇ ਵਿਖਾਉਣ ਵਾਲੇ ਦੰਦ ਕੁਝ ਹੋਰ ਹੁੰਦੇ ਨੇ। ਚੁਗਲਖੋਰ ਜਿਹੜਾ ਆਪਣੀ ਪਹਿਚਾਣ ਜਿਹੜੀ ਇਹੋ ਜਿਹੀ ਰੱਖਦਾ, ਜਿਹੜਾ ਕਦੇ ਕਿਸੇ ਨੂੰ ਭੇਦ ਨਹੀਂ ਦਿੰਦਾ ਤੇ ਜਿਸ ਦੀ ਅਸੀਂ ਪਹਿਚਾਣ ਨਹੀਂ ਕਦੇ ਕਰ ਸਕਦੇ। ਪਹਿਚਾਣ ਸਾਨੂੰ ਉਦੋਂ ਹੁੰਦੀ ਜਦੋਂ ਸਾਡੇ ਨਾਲ ਬਹੁਤ ਵੱਡੀ ਠੱਗੀ ਵੱਜ ਜਾਂਦੀ ਹੈ, ਜਦੋਂ ਸਾਡੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀ, ਫਿਰ ਸਾਨੂੰ ਪਤਾ ਲੱਗਦਾ ਕਿ ਚੁਗਲਖੋਰ ਕਿੱਦਾਂ ਦਾ ਬੰਦਾ ਹੁੰਦਾ। ਮਾਫ ਕਰਨਾ, ਗੁਰੂ ਸਾਹਿਬ ਜੀ ਸੁਮੱਤ ਬਖਸ਼ ਕਰਨ। ਮੈਂ ਗੱਲ ਕਰ ਰਿਹਾ ਸੀ ਭਾਈ ਤਾਰੂ ਸਿੰਘ ਦੀ। ਭਾਈ ਤਾਰੂ ਸਿੰਘ ਜੰਗਲ ਦੇ ਵਿੱਚ ਗਏ ਨੇ, ਕੀ ਦੇਖਿਆ ਉਹਨਾਂ ਨੇ? ਸਿੰਘਾਂ ਨੂੰ ਦੇਖਿਆ, ਸਿੰਘਾਂ ਦੇ ਕਛਹਿਰੇ ਪਾਟੇ ਹੋਏ ਨੇ, ਚੋਲੇ ਪਾਟੇ ਹੋਏ ਨੇ, ਜੁੱਤੀ ਜਿਹੜੀ ਟੁੱਟੀ ਹੋਈ ਆ, ਜਿਹੜੇ ਸਿਰ ਤੇ ਦਸਤਾਰ ਸਜਾਈ ਉਹ ਵੀ ਪਾਟੀਆਂ ਪਈਆਂ ਨੇ। ਕੀ ਦੇਖਿਆ? ਅੱਜ ਦੁਖੀ ਨੇ ਭਾਈ ਤਾਰੂ ਸਿੰਘ ਘਰ ਦੇ ਵਿੱਚ ਆਏ ਨੇ, ਅੱਜ ਕੀਰਤਨ ਕਰਨ ਦਾ ਸਮਾਂ ਨਾ ਹੋਇਆ, ਭਾਵ ਕੇ ਮਨ ਨਾ ਕੀਤਾ। ਤੇ ਮਾਂ ਪੁੱਛਣ ਲੱਗੀ, ਪੁੱਤਰ ਅੱਜ ਕੀ ਹੋਇਆ? ਤੇ ਕਹਿਣ ਲੱਗਾ, ਮਾਤਾ ਜਿਵੇਂ ਤੂੰ ਕਹਿੰਦੀ ਹੁੰਦੀ ਸੀ ਕਿ ਆਨੰਦਪੁਰ ਨੂੰ, ਅੱਜ ਆਨੰਦਪੁਰ ਦੇ ਉੱਤੇ ਬਹੁਤ ਵੱਡੀ ਮੁਸੀਬਤ ਆ ਗਈ ਆ। ਕਹਿੰਦੀ ਕੀ ਹੋਇਆ ਪੁੱਤ? ਕਹਿੰਦਾ ਕਿ ਮੈਂ ਅੱਜ ਸਿੰਘ ਦੇਖੇ ਨੇ, ਉਹਨਾਂ ਦੇ ਕਛਹਿਰੇ ਪਾਟੇ ਪਏ ਨੇ, ਚੋਲੇ ਪਾਟੇ ਪਏ ਨੇ, ਮੈਂ ਉਹਨਾਂ ਦੀ ਕੋਈ ਸੇਵਾ ਕਰਨੀ ਚਾਹੁੰਦਾ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਤੇ ਮਾਂ ਕਹਿਣ ਲੱਗੀ, ਪੁੱਤਰ ਏਡੀ ਵੱਡੀ ਸੇਵਾ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਕਾਰਨ ਕੀ ਆ, ਮੈਂ ਘਰ ਦੇ ਵਿੱਚ ਦਾਲ ਤੇ ਪ੍ਰਸ਼ਾਦਾ ਪਕਾ ਦਿਆ ਕਰਾਂਗੀ, ਤੁਸੀਂ ਦੋਨੇ ਭੈਣ ਭਰਾ ਜੰਗਲ ਦੇ ਵਿੱਚ ਜਾਇਆ ਕਰਿਆ ਜੇ, ਜਾ ਕੇ ਸਿੰਘਾਂ ਨੂੰ ਛਕਾ ਦਿਆ ਕਰਿਆ ਜੇ। ਤੇ ਭਾਈ ਤਾਰੂ ਸਿੰਘ ਆਪਣੀ ਭੈਣ ਦੇ ਨਾਲ, ਬੀਬੀ ਤਾਰੋ ਦੇ ਨਾਲ ਰੋਜ਼ਾਨਾ ਜਿਹੜਾ ਜੰਗਲ ਦੇ ਵਿੱਚ ਜਾਇਆ ਕਰਦੇ ਨੇ। ਕਿਸੇ ਸਿੰਘ ਨੂੰ ਬਸਤਰ ਦੇ ਆਉਂਦੇ ਨੇ, ਕਿਸੇ ਸਿੰਘ ਨੂੰ ਜੁੱਤੀ ਦੇ ਆਉਂਦੇ ਨੇ, ਕਿਸੇ ਸਿੰਘ ਨੂੰ ਪ੍ਰਸ਼ਾਦਾ ਛਕਾ ਆਉਂਦੇ ਨੇ। ਇਹੋ ਜਿਹਾ ਸੁਭਾਅ ਬਣ ਗਿਆ ਸੀ। ਤੇ ਭਾਈ ਤਾਰੂ ਸਿੰਘ ਦਾ ਇਲਾਕੇ ਦੇ ਵਿੱਚ ਲੋਕ ਜਿਹੜਾ ਬਹੁਤ ਇੱਜ਼ਤ ਮਾਣ ਕਰਦੇ ਸਨ, ਇੱਜ਼ਤ ਮਾਣ ਕਰਿਆ ਕਰਦੇ ਸਨ। ਹਿੰਦੂ ਕੀ ਸੀ, ਮੁਸਲਮਾਨ ਕੀ, ਈਸਾਈ ਕੀ, ਸਿੱਖ ਕੀ, ਸਾਰੇ ਜਿਹੜੇ ਭਾਈ ਤਾਰੂ ਸਿੰਘ ਦੀ ਬਹੁਤ ਇੱਜ਼ਤ ਮਾਣ ਕਰਿਆ ਕਰਦੇ ਸਨ। ਕਿਉਂਕਿ ਜਿਹੜਾ ਵੀ ਭਾਈ ਤਾਰੂ ਸਿੰਘ ਦੇ ਘਰ ਦੇ ਵਿੱਚ ਆਉਂਦਾ ਸੀ, ਭਾਈ ਤਾਰੂ ਸਿੰਘ ਕਦੇ ਉਸ ਨੂੰ ਖਾਲੀ ਨਹੀਂ ਜਾਂਦੇ ਸੀ, ਬਿਨਾਂ ਪ੍ਰਸ਼ਾਦੇ ਛਕਾਉਣ ਤੋਂ ਬਿਨਾਂ ਕਦੇ ਖਾਲੀ ਨਹੀਂ ਜਾਣ ਦਿੰਦੇ ਸੀ। ਇਸੇ ਤਰ੍ਹਾਂ ਭਾਈ ਤਾਰੂ ਸਿੰਘ ਰੋਜ਼ਾਨਾ ਜਿਹੜਾ ਸੇਵਾ ਕਰਦੇ ਰਹੇ।
ਜੰਡਾਲੇ ਦਾ ਭਗਤ ਨਿਰੰਜਨੀਆ, ਇਸ ਨੂੰ ਪਤਾ ਲੱਗਾ ਤੇ ਇਸ ਨੇ ਜਾ ਕੇ ਜ਼ਕਰੀਆ ਖਾਨ ਦੇ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ। ਜ਼ਕਰੀਆ ਖਾਨ ਕਹਿਣ ਲੱਗਾ, ਭਗਤ ਨਿਰੰਜਨੀਆ, ਤੇਰੇ ਹੁੰਦਿਆਂ ਸਿੱਖ ਕਿਵੇਂ ਬਚਦੇ ਪਏ ਨੇ? ਤੇ ਭਗਤ ਨਿਰੰਜਨੀਆ ਚੁਗਲੀ ਲਾ ਕੇ ਕਿਹਾ, ਕਹਿੰਦਾ ਮਹਾਰਾਜ, ਜਿੱਥੇ ਭਾਈ ਤਾਰੂ ਸਿੰਘ ਹੈਗਾ ਏ, ਜਿਸ ਪਿੰਡ ਦੇ ਵਿੱਚ ਭਾਈ ਤਾਰੂ ਸਿੰਘ ਵਰਗੇ ਸਿੱਖ ਹੈਗੇ ਨੇ, ਤੇ ਸਿੰਘ ਕਿੱਦਾਂ ਮਰ ਸਕਦੇ ਨੇ? ਕਹਿੰਦਾ ਕੀ ਕਹਿ ਰਿਹਾ, ਕੀ ਬਕਵਾਸ ਮਾਰਿਆ? ਕਹਿਣ ਲੱਗਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਪੂਲਾਂ ਦੇ ਵਿੱਚ ਇੱਕ ਸਿੱਖ ਰਹਿੰਦਾ ਭਾਈ ਤਾਰੂ ਸਿੰਘ, ਜਿਹੜਾ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਕੇ ਜਾ ਕੇ ਜੰਗਲਾਂ ਦੇ ਵਿੱਚ ਜਾਂਦਾ, ਜਾ ਕੇ ਸਿੰਘਾਂ ਨੂੰ ਛਕਾ ਕੇ ਆਉਂਦਾ। ਉਹ ਆਪ ਘਰ ਦੇ ਵਿੱਚ ਭੁੱਖਾ ਰਹਿੰਦਾ ਹੈ, ਪਰ ਆਉਂਦੇ ਜਾਂਦੇ ਨੂੰ ਪ੍ਰਸ਼ਾਦਾ ਛਕਾਉਂਦਾ। ਉਹ ਆਪ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਉਂਦਾ, ਪਰ ਸਿੰਘਾਂ ਨੂੰ ਜੁੱਤੀਆਂ ਦੇ ਕੇ ਆਉਂਦਾ, ਜੁੱਤੀਆਂ ਗੰਢ ਕੇ ਦੇ ਕੇ ਆਉਂਦਾ। ਪਰ ਆਪ ਜਿੱਦਾਂ ਦਾ ਮਰਜ਼ੀ ਰਹਿੰਦਾ, ਪਾਟੇ ਕੱਪੜੇ ਕੱਪੜੇ ਪਾਉਂਦਾ ਹੈ, ਪਰ ਸਿੰਘਾਂ ਦੇ ਵਾਸਤੇ ਸੋਹਣੇ ਸੋਹਣੇ ਬਸਤਰ ਤਿਆਰ ਕਰਦਾ ਹੈ, ਉਹਨਾਂ ਨੂੰ ਜਾ ਕੇ ਸੋਹਣੇ ਸੋਹਣੇ ਬਸਤਰ ਦੇ ਕੇ ਆਉਂਦਾ। ਜ਼ਕਰੀਆ ਖਾਨ ਨੂੰ ਪਤਾ ਲੱਗਾ, ਲਾਹੌਰ ਦੇ ਵਿੱਚੋਂ 20 ਜਾਣੇ ਆਉਂਦੇ ਨੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ। ਉਹ ਉਹਨਾਂ ਦੇ ਪਿੰਡ ਪੂਲੇ ਜਾਂਦੇ ਨੇ। ਜਦੋਂ ਪੂਲਾ ਪਿੰਡ ਦੇ ਵਿੱਚ ਪਹੁੰਚੇ, ਉਸ ਸਮੇਂ ਇਤਿਹਾਸ ਗਵਾਹੀ ਭਰਦਾ ਕਿ ਭਗਤ ਭਾਈ ਤਾਰੂ ਸਿੰਘ ਖੇਤਾਂ ਦੇ ਵਿੱਚ ਗਏ ਹੋਏ ਸਨ, ਕਿਉਂਕਿ ਭਾਈ ਤਾਰੂ ਸਿੰਘ ਖੇਤੀਬਾੜੀ ਦਾ ਕੰਮ ਕਰਿਆ ਕਰਦੇ ਸਨ। ਖੇਤਾਂ ਦੇ ਵਿੱਚ ਗਏ ਹੋਏ ਸਨ ਤੇ ਆਏ ਜਾਣੇ ਆ ਕੇ ਪੁੱਛਣ ਲੱਗੇ ਕਿ ਭਾਈ ਤਾਰੂ ਸਿੰਘ ਦੇ ਬਾਰੇ ਪੁੱਛਣ ਲੱਗੇ ਕਿ ਬਾਗੀ ਸਿੱਖ ਕਿੱਥੇ ਆ, ਜਿਹੜਾ ਬਾਗੀਆਂ ਨੂੰ ਪ੍ਰਸ਼ਾਦਾ ਛਕਾਉਂਦਾ। ਤੇ ਮਾਤਾ ਬੜੇ ਪਿਆਰ ਦੇ ਨਾਲ ਕਹਿਣ ਲੱਗੀ ਕਿ ਬੈਠੋ, ਤੁਸੀਂ ਇੰਨੇ ਦੂਰੋਂ ਆਏ ਜੇ, ਪ੍ਰਸ਼ਾਦਾ ਛਕ ਲਓ, ਪ੍ਰਸ਼ਾਦਾ ਤਿਆਰ ਹੈ। ਕਹਿੰਦੇ ਨਹੀਂ, ਅਸੀਂ ਪ੍ਰਸ਼ਾਦਾ ਛਕਣ ਵਾਸਤੇ ਨਹੀਂ ਆਏ, ਅਸੀਂ ਬਾਗੀਆਂ ਦੇ ਬਾਗੀ ਨੂੰ ਫੜਨ ਵਾਸਤੇ ਆਏ ਹਾਂ। ਭਾਵ ਕਿ ਅਸੀਂ ਭਾਈ ਤਾਰੂ ਸਿੰਘ ਨੂੰ ਫੜਨ ਵਾਸਤੇ ਆਏ, ਗ੍ਰਿਫਤਾਰ ਕਰਨ ਵਾਸਤੇ ਆਏ ਹਾਂ। ਇਤਿਹਾਸ ਗਵਾਹੀ ਭਰਦਾ ਕਿ ਹਜੇ ਗੱਲਬਾਤ ਚੱਲ ਹੀ ਰਹੀ ਸੀ, ਉਸ ਸਮੇਂ ਭਾਈ ਤਾਰੂ ਸਿੰਘ ਵੀ ਆ ਜਾਂਦੇ ਨੇ। ਇਤਿਹਾਸ ਗਵਾਹੀ ਭਰਦਾ ਕਿ ਭਾਈ ਤਾਰੂ ਸਿੰਘ ਦੇ ਨਾਲ ਉਹਨਾਂ ਦੀ ਭੈਣ ਬੀਬੀ ਤਾਰੋ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸ ਸਮੇਂ ਇੱਕ ਨੌਜਵਾਨ ਉੱਠਿਆ, ਕਹਿਣ ਲੱਗਾ ਕਿ ਤੁਸੀਂ ਤਿੰਨ ਜਾਣੇ ਜੇ, ਪਰ ਅਸੀਂ ਦੇਖੋ ਕਿੰਨੇ ਜਾਣੇ ਆ, ਕੁੱਟ-ਕੁੱਟ ਕੇ ਤੁਹਾਡਾ ਜਿਹੜਾ ਹਾਲ ਅਸੀਂ ਬੁਰਾ ਕਰ ਦੇਵਾਂਗੇ। ਇਤਿਹਾਸ ਗਵਾਹੀ ਭਰਦਾ ਕਿ ਤਿੰਨ ਜਾਣੇ ਗ੍ਰਿਫਤਾਰ ਕਰਨ ਵਾਸਤੇ ਜਾਂਦੇ ਨੇ, ਬਾਕੀ ਜਿਹੜੇ ਪਿਛਾਂਹ ਹੀ ਖਲੋ ਜਾਂਦੇ ਨੇ। ਤੇ ਉਹ ਫਿਰ ਭਾਈ ਤਾਰੂ ਸਿੰਘ ਦੇ ਨਾਲ ਜਦੋਂ ਭੈਣ ਨੂੰ ਗ੍ਰਿਫਤਾਰ ਕਰਨ ਲੱਗੇ ਤੇ ਸਾਰੇ ਪਿੰਡ ਵਾਲਿਆਂ ਨੂੰ, ਇਲਾਕਾ ਵਾਸੀਆਂ ਨੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਗ੍ਰਿਫਤਾਰ ਨਾ ਕਰਨ ਦਿੱਤਾ।
ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਇਹ ਲਾਹੌਰ ਲੈ ਜਾਂਦੇ ਨੇ। ਲਾਹੌਰ ਜਦੋਂ ਲੈ ਗਏ, ਪਿੰਡ ਪੜਹਾਣਾ ਦੇ ਕੋਲ ਉੱਥੇ ਰਹਿੰਦੇ ਨੇ। ਉਹ ਸਮਾਂ ਆਇਆ, ਭਾਈ ਤਾਰੂ ਸਿੰਘ ਨੂੰ ਕਿਹਾ ਕਿ ਇਸਲਾਮ ਕਬੂਲ ਕਰ ਲਓ, ਤੇ ਭਾਈ ਤਾਰੂ ਸਿੰਘ ਨੇ ਕਿਹਾ ਸਾਨੂੰ ਸ਼ਹੀਦ ਹੋਣਾ ਪ੍ਰਵਾਨ, ਪਰ ਮੈਂ ਤੁਹਾਡੇ ਧਰਮ ਦੇ ਵਿੱਚ ਨਹੀਂ ਆਵਾਂਗਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇੱਥੇ ਜ਼ਕਰੀਆ ਖਾਨ ਕਹਿਣ ਲੱਗਾ, ਕਹਿੰਦਾ ਮੈਂ ਤੈਨੂੰ ਜੁੱਤੀ ਦੇ ਨਾਲ ਅੱਗੇ ਲਾ ਕੇ ਜਾਵਾਂਗਾ। ਤੇ ਭਾਈ ਤਾਰੂ ਸਿੰਘ ਦੇ ਮੂੰਹ ਦੇ ਵਿੱਚੋਂ ਬਚਨ ਨਿਕਲਿਆ ਸੀ ਕਿ ਜ਼ਕਰੀਆ ਖਾਨ, ਤੈਨੂੰ ਜੁੱਤੀ ਦੇ ਨਾਲ ਲਾ ਕੇ ਤੈਨੂੰ ਮੈਂ ਲੈ ਕੇ ਜਾਵਾਂਗਾ ਅੱਗੇ, ਕਿਉਂਕਿ ਉਸਨੇ ਭਾਈ ਤਾਰੂ ਸਿੰਘ ਨੂੰ ਕਿਹਾ ਕਿ ਤੇਰੇ ਸਿਰ ਦੇ ਵਿੱਚ ਮੈਂ ਜੁੱਤੀਆਂ ਮਾਰਾਂਗਾ। ਪਰ ਭਾਈ ਤਾਰੂ ਸਿੰਘ ਕਹਿਣ ਲੱਗੇ ਕਿ ਜ਼ਕਰੀਆ ਖਾਨ, ਤੇਰੇ ਜਿਹੜਾ ਸਿਰ ਦੇ ਵਿੱਚ ਜੁੱਤੀਆਂ ਵੱਜਣਗੀਆਂ, ਫੇਰ ਤੈਨੂੰ ਮੈਂ ਸ਼ਹੀਦ ਹੋਵੇਂਗਾ, ਫੇਰ ਤੂੰ ਅੱਗੇ ਅੱਗੇ ਜਾਵੇਂਗਾ, ਤੇਰੇ ਮਗਰ ਮਗਰ ਅਸੀਂ ਆਵਾਂਗੇ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ, ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ, ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਫਿਰ ਜਦੋਂ ਇਹ ਸੁਣਿਆ, ਫਿਰ ਉਸਨੇ ਇੱਕ ਮੋਚੀ ਬੁਲਾਇਆ, ਭਾਵ ਕਿ ਨਾਈ ਨੇ ਬੁਲਾਇਆ, ਮੋਚੀ ਬੁਲਾਇਆ। ਮੋਚੀ ਆਇਆ, ਉਸਨੇ ਰੰਬੀ ਤਿੱਖੀ ਕੀਤੀ ਤੇ ਭਾਈ ਤਾਰੂ ਸਿੰਘ ਦੀ ਇਸ ਪੁੜਪੁੜੀ ਦੇ ਵਿੱਚ ਰੰਬੀ ਰੱਖੀ, ਇਹੋ ਜਿਹਾ ਵਾਰ ਕੀਤਾ ਕੇਸਾਂ ਸਮੇਤ ਜਿਹੜਾ ਖੋਪੜੀ ਉਤਾਰ ਦਿੱਤੀ ਗਈ। ਕੇਸਾਂ ਅਨੁਸਾਰ ਜਿਹੜਾ ਖੋਪੜੀ ਉਤਾਰ ਦਿੱਤੀ ਗਈ ਤੇ ਭਾਈ ਤਾਰੂ ਸਿੰਘ ਨੂੰ ਜਿਹੜਾ ਇੱਕ ਖੱਡੇ ਦੇ ਵਿੱਚ ਸੁੱਟ ਦਿੱਤਾ ਗਿਆ। ਉਸ ਸਮੇਂ ਜੱਸਾ ਸਿੰਘ ਰਾਮਗੜੀਆ ਦੀ ਵੰਸ਼ ਦੇ ਵਿੱਚੋਂ ਕੋਈ ਸਨ, ਉਹ ਜਿਹੜੇ ਭਾਈ ਤਾਰੂ ਸਿੰਘ ਨੂੰ ਆਪਣੇ ਕੋਲ ਲੈ ਜਾਂਦੇ ਨੇ। ਉਹਨਾਂ ਨੇ ਕੀ ਕੀਤਾ, ਇੱਕ ਦੇਗ ਜਿਹੜੀ ਆ ਗਰਮ ਕੀਤੀ ਤੇ ਭਾਈ ਤਾਰੂ ਸਿੰਘ ਦੇ ਜਿਹੜਾ ਸਿਰ ਦੇ ਵਿੱਚ ਰੱਖ ਦਿੱਤੀ ਗਈ, ਕੜਾਹੀ ਰੱਖ ਦਿੱਤੀ ਗਈ, ਭਾਵ ਕਿ ਜਿਹੜਾ ਖੂਨ ਜਿਹੜਾ ਨਾ ਨਿਬੜੇ। ਤੇ ਭਾਈ ਤਾਰੂ ਸਿੰਘ ਦੇ ਖੂਨ ਇੰਨਾ ਨਿਕਲਿਆ, ਸਾਰਾ ਜਿਹੜਾ ਕੁੜਤਾ ਜਿਹੜਾ ਉਹਨਾਂ ਦਾ ਲਹੂ ਲੁਹਾਨ ਹੋ ਗਿਆ, ਦਾੜਾ ਜਿਹੜਾ ਲਹੂ ਲੁਹਾਨ ਹੋ ਗਿਆ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਕਿਉਂਕਿ ਮਾਂ ਨੇ ਕਿਹਾ ਸੀ ਕਿ ਪੁੱਤਰ ਸ਼ਹੀਦ ਹੋ ਜਾਵੇਂ, ਪਰ ਜਿਹੜਾ ਭੱਜ ਕੇ ਨਾ ਆਵੇਂ, ਕੇਸ ਨਾ ਕਟਵਾਵੇਂ। ਪੜਾਣਾ ਦੇ ਵਿੱਚ ਕੁਝ ਸਿੱਖ ਆਉਂਦੇ ਨੇ, ਕਹਿਣ ਲੱਗੇ ਕਿ ਭਾਈ ਤਾਰੂ ਸਿੰਘ ਦਾ ਅਸੀਂ ਤੇਰਾ ਬਦਲਾ ਲੈਂਦੇ ਹਾਂ। ਤੇ ਭਾਈ ਤਾਰੂ ਸਿੰਘ ਨੇ ਰੋਕ ਦਿੱਤਾ, ਕਹਿੰਦੇ ਨਹੀਂ, ਉਹਨਾਂ ਨੇ ਮੈਨੂੰ ਸ਼ਹੀਦ ਕੀਤਾ, ਮੈਂ ਪ੍ਰਸ਼ਾਦਾ ਜਿਹੜਾ ਸਿੱਖਾਂ ਨੂੰ ਛਕਾਇਆ ਸੀ, ਤੁਸੀਂ ਕੀ ਕਰਨਾ ਚਾਹੁੰਦੇ? ਜੇ ਸੇਵਾ ਕਰਨਾ ਚਾਹੁੰਦੇ ਤੇ ਘਰ ਘਰ ਦੇ ਵਿੱਚ ਭਾਈ ਤਾਰੂ ਸਿੰਘ ਦੇ ਚੁੱਲ੍ਹੇ ਬਾਲ ਦਿਓ।
ਘਰ ਘਰ ਦੇ ਵਿੱਚ ਭਾਈ ਤਾਰੂ ਸਿੰਘ ਦੇ ਚੁੱਲ੍ਹੇ ਬਾਲ ਦਿਓ ਤੇ ਸਿੱਖਾਂ ਨੂੰ ਆਉਂਦੇ ਜਾਂਦਿਆਂ ਨੂੰ ਪ੍ਰਸ਼ਾਦਾ ਜਿਹੜਾ ਤੁਸੀਂ ਛਕਾਇਆ ਕਰਨਾ। ਇਤਿਹਾਸ ਗਵਾਹੀ ਭਰਦਾ ਕਿ 20 ਦਿਨ ਜਿਹੜਾ ਭਾਈ ਤਾਰੂ ਸਿੰਘ ਜਿਹੜਾ ਜਿਉਂਦੇ ਰਹਿੰਦੇ ਨੇ। ਇੱਧਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਜਾਂਦਾ। ਜਦੋਂ ਪਿਸ਼ਾਬ ਦਾ ਬੰਨ ਪੈ ਗਿਆ ਤੇ ਭਾਈ ਤਾਰੂ ਸਿੰਘ ਦੀ ਜੁੱਤੀ ਜਿਹੜੀ ਆ ਉਸ ਦੇ ਸਿਰ ਵਿੱਚ ਵੱਜਦੀ ਸੀ ਤੇ ਪਿਸ਼ਾਬ ਖੁੱਲ੍ਹਦਾ ਸੀ। ਇਸੇ ਤਰ੍ਹਾਂ ਜ਼ਕਰੀਆ ਖਾਨ ਦੀ ਮੌਤ ਹੋ ਜਾਂਦੀ ਆ। ਜਦੋਂ ਇੱਧਰ ਭਾਈ ਤਾਰੂ ਸਿੰਘ ਨੂੰ ਪਤਾ ਲੱਗਾ ਕਿ ਜ਼ਕਰੀਆ ਖਾਨ ਦੀ ਮੌਤ ਹੋ ਗਈ, ਭਾਈ ਤਾਰੂ ਸਿੰਘ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਵਿੱਤਰ ਜਲ ਮੰਗਾਇਆ। ਪਵਿੱਤਰ ਜਲ ਮੰਗਾਇਆ ਤੇ ਇਸ਼ਨਾਨ ਕੀਤਾ ਤੇ ਭਾਈ ਤਾਰੂ ਸਿੰਘ ਸਨ 1745 ਦੇ ਵਿੱਚ 26 ਸਾਲ ਦੀ ਉਮਰ ਸੀ, ਭਾਈ ਤਾਰੂ ਸਿੰਘ ਸ਼ਹੀਦ ਹੋ ਜਾਂਦੇ ਨੇ। ਐਸੀ ਮਹਾਨ ਸ਼ਹਾਦਤ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਅਸੀਂ ਯਤਨ ਕਰਿਆ ਕਰੀਏ, ਆਪਣੇ ਬੱਚਿਆਂ ਨੂੰ ਇਹਨਾਂ ਮਹਾਨ ਸ਼ਹੀਦਾਂ ਦੇ ਬਾਰੇ ਦੱਸਿਆ ਕਰੀਏ ਕਿ ਸਾਡੇ ਮਹਾਨ ਸ਼ਹੀਦਾਂ ਨੇ ਕਿਸ ਤਰ੍ਹਾਂ ਸ਼ਹੀਦੀਆਂ ਦਿੱਤੀਆਂ ਸੀ। ਅਸੀਂ ਭਾਈ ਤਾਰੂ ਸਿੰਘ ਨੂੰ ਰੋਜ਼ਾਨਾ ਜਿਹੜਾ ਅਰਦਾਸ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਐਸੇ ਮਹਾਨ ਸੂਰਮੇ ਭਾਈ ਤਾਰੂ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ ਜੀ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।